ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਬਲੌਗ ਦੇ ਵਿੱਚ। ਅੱਜ ਦਾ ਬਲੌਗ ਰਹੇਗਾ ਆਪਣਾ ਕਿਸਾਨ ਮੇਲਾ ਕਿਲਾ ਰਾਏਪੁਰ, ਤੇ ਮੈਂ ਇੱਥੇ ਪਹੁੰਚਿਆ ਹੋਇਆ ਹੈਗਾ। ਕਿਸਾਨ ਮੇਲਾ ਜਿਹੜਾ ਹੈ ਗਰੇਵਾਲ ਸਟੇਡੀਅਮ ਕਿਲਾ ਰਾਏਪੁਰ ਦੇ ਵਿੱਚ ਜਿਹੜਾ ਚੱਲ ਰਿਹਾ ਹੈਗਾ, ਤੇ ਇੱਥੇ ਐਂ ਲੱਗਦਾ ਵੀ ਤੇ ਕਿਸਾਨ ਮੇਲਾ ਤਾਂ ਹੈ ਨਹੀਂ, ਕੋਈ ਆਮਦਨੀ ਕਿਸੇ ਕਿਸਾਨ ਦੀ। ਤੁਸੀਂ ਦੇਖ ਸਕਦੇ ਹੋ, ਇਹ ਨਾਲ ਇੱਧਰ ਜਿਹੜੇ ਹੈਗੇ ਆ ਖਾਣ ਪੀਣ ਵਾਲੇ ਪਕੌੜਿਆਂ ਵਾਲਾ ਸਮਾਨ, ਇਹ ਵੀ ਚੱਲੇ ਨੇ ਵੀ ਰਸ਼ ਹੀ ਨਹੀਂ ਹੋਇਆ। ਅੱਜ ਤਰੀਕ ਹੈਗੀ ਆ ਪੰਜ ਦਸ ਦੋ ਹਜ਼ਾਰ ਚੌਵੀ, ਤੇ ਇਹਨਾਂ ਦਾ ਕਹਿਣਾ ਇਹੀ ਹੈ ਵੀ ਅਸੀਂ ਤਾਂ ਆਪ ਜਾ ਰਹੇ ਹਾਂ, ਕੋਈ ਰਸ਼ ਹੀ ਨਹੀਂ ਹੈ, ਕੋਈ ਕਿਸਾਨ ਨਹੀਂ ਆਇਆ। ਮਨ- ਜਿਹੜਾ ਅੰਦਰ ਜਿਹੜਾ ਮੇਲਾ ਕਾਫੀ ਭਰਿਆ। ਆਓ ਆਪਾਂ ਅੰਦਰ ਚੱਲਦੇ ਹਾਂ ਤੇ ਆਪਾਂ ਗੱਲ ਕਰਾਂਗੇ। ਅਹ ਕੀ ਹਾਲ ਆ ਬਾਈ, ਕਿੱਥੋਂ ਆਏ ਹੋਏ ਹੋ?
ਅਸੀਂ ਪਰਮੇਸ਼ਰ ਦਰਬਾਰ ਤੋਂ ਜੀ, ਸੇਖੂਪੁਰ।
ਢੱਡਰੀਆਂ ਵਾਲੇ ਗੁਰਦੁਆਰਾ ਸਾਹਿਬ।
ਢੱਡਰੀ ਵਾਲੇ ਗੁਰਦੁਆਰਾ।
ਕੀ ਨਾਮ ਆਪਣਾ?
ਮਲਕੀਤ ਸਿੰਘ ਹੈ ਜੀ।
ਲਗੀਤ ਸਿੰਘ ਜੀ, ਮੈਂ ਦੇਖ ਰਿਹਾ ਸੁੰਨਸਾਨ ਜੀ ਪਈ ਹੈ ਮੇਲਾ, ਕਿਸਾਨ ਮੇਲਾ ਇਹ ਕਿਲਾ ਰਾਏਪੁਰ ਦਾ ਤਿੰਨ ਦਿਨ ਦਾ।
ਜੀ ਸਰ।
ਇਹ ਕੀ ਗੱਲ ਹੈਗੀ ਹੈ?
ਸਰ, ਬਸ ਫਲੌਪ ਹੋ ਗਿਆ।
ਫਲੌਪ ਹੋ ਗਿਆ?
ਫਲੌਪ ਹੋ ਗਿਆ ਜੀ।
ਤੇ ਮੈਂ ਹੋਰ ਮੇਲੇ ਦੇਖਿਆ, ਕਦੇ ਫਲੌਪ ਹੋਏ ਦੇਖਿਆ ਨਹੀਂ ਮੇਲਾ। ਤੇ ਜਿਹੜੀ ਚੀਜ਼ ਵਸਤਾ ਮਸ਼ੀਨਰੀ ਆ, ਉਵੇਂ ਲੱਗੀ ਹੋਈ ਹੈ ਅੰਦਰ ਸਾਰਾ?
ਮਸ਼ੀਨਰੀ ਲੱਗੀ ਹੈ ਸਰ, ਜ਼ਿਮੀਂਦਾਰ ਭਾਈ ਨਹੀਂ ਆ ਰਿਹਾ ਕੋਈ ਵੀ।
ਜ਼ਿਮੀਦਾਰ ਭਰਾ ਕੋਈ?
ਹਾਂ, ਕੋਈ ਮਸ਼ਹੂਰੀ ਨਹੀਂ ਹੋਈ ਹੈਗੀ ਮੇਲੇ ਦੀ।
ਮੇਲੇ ਦੀ ਮਸ਼ਹੂਰੀ ਨਹੀਂ?
ਕੋਈ ਮਸ਼ਹੂਰੀ ਨਹੀਂ ਹੋਈ ਜੀ।
ਵੈਸੇ ਮੈਂ ਪਿਛਲੇ ਵਾਰ ਅਹ, ਗਿਆ ਸੀ ਚੰ- ਆਪਣੇ ਲੁਧਿਆਣੇ ਪੀਏਯੂ, ਉੱਥੇ ਪਰ ਇਹਨਾਂ ਦੇ ਬੋਰਡ ਉਦੋਂ ਲੱਗੇ ਹੋਏ ਸੀ ਤੇਰਾਂ ਚੌਦਾਂ ਪੰਦਰਾਂ ਨੂੰ, ਉੱਥੇ ਮੇਲਾ ਸੀ ਨਾ ਜੀ।
ਸਰ, ਅਸੀਂ ਵੀ ਬੋਰਡ ਦੇਖ ਕੇ ਆਏ ਹਾਂ।
ਅੱਛਾ ਅੱਛਾ।
ਹਾਂ, ਅਸੀਂ ਵੀ ਇਹ ਬੋਰਡ ਦੇਖ ਕੇ ਆਏ ਹਾਂ।
ਤੇ ਮੈਂ ਵੀ ਇੱਥੇ ਪਹੁੰਚਿਆ ਤੇ ਮੈਂ ਕਿਹਾ ਚੱਲ ਦੇਖਾਂ ਵੀ ਕੀ ਗੱਲਬਾਤ ਆ। ਚਲੋ ਆਓ ਆਪਾਂ ਦਰਸ਼ਕੋ ਅੰਦਰ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਮੇਲੇ ਦੇ ਹਾਲ ਚਾਲ। ਧੰਨਵਾਦ ਆ ਬਾਈ ਜੀ ਤੁਹਾਡਾ।
ਠੀਕ ਹੈ ਸਰ।
ਇਹ ਹੈ ਇਸ ਤਰ੍ਹਾਂ ਜਿਹੜਾ ਕਿਸਾਨ ਮੇਲਾ ਅੰਦਰ ਚੱਲ ਰਿਹਾ। ਆਪਾਂ ਅੰਦਰ ਚੱਲਦੇ ਆ, ਦੇਖਦੇ ਆ ਵੀ ਕੀ ਗੱਲਬਾਤ ਆ, ਵੀ ਕਿਉਂ ਇਹ ਘਟ ਗਿਆ ਹੈਗਾ ਮੇਲਾ। ਇਸ ਤਰ੍ਹਾਂ ਇਹਦੇ ਦਾ ਫਾਰਮਰ ਐਕਸਪੋ ਕਿਲਾ ਰਾਏਪੁਰ ਕਿਸਾਨ ਮੇਲਾ ਜਿਹੜਾ ਆਪ ਜੀ ਦਾ ਹਾਰਦਿਕ ਸਵਾਗਤ ਕਰਦਾ ਹੈਗਾ। ਆਓ ਆਪਾਂ ਅੰਦਰ ਚੱਲਦੇ ਆ, ਤੁਹਾਨੂੰ ਦਿਖਾਉਂਦੇ ਹੈਗੇ ਆ ਕਿਸ ਤਰ੍ਹਾਂ ਦੇ ਜਿਹੜੇ ਕਿਸਾਨ ਵੀਰਾਂ ਲਈ ਜਿਹੜੇ ਇੰਪਲੀਮੈਂਟ ਆ, ਉਹ ਆਪਾਂ ਦੇਖਾਂਗੇ। ਸਾਹਮਣੇ ਜੋਸ਼ ਆ ਗਿਆ, ਇਹਦੇ ਨਾਲ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਜਾ ਕੇ। ਇਸ ਤਰ੍ਹਾਂ ਇੱਥੇ ਜਿਹੜੀਆਂ ਖਾਣ ਪੀਣ ਦੀਆਂ ਜਿਹੜੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ, ਕਾਫੀ ਪਕੌੜਿਆਂ ਦੀਆਂ, ਕੋਈ ਜੂਸ ਦੀਆਂ, ਇਸ ਤਰ੍ਹਾਂ ਕਰਕੇ। ਇਹ ਹੈ ਜੋਸ਼ ਦਾ ਰੋਟਾਵੇਟਰ, ਤੇ ਤੁਸੀਂ ਵੇਖ ਸਕਦੇ ਹੋ ਅਜੇ ਜਿਹੜਾ ਕਿਸਾਨ ਮੇਲਾ ਉਹ ਨਹੀਂ ਭਰਿਆ ਹੈਗਾ। ਤੇ ਇਹ ਜਿਹੜੇ ਇੰਪਲੀਮੈਂਟ ਹੈਗੇ ਆ ਕਿਸਾਨ ਵੀਰਾਂ ਲਈ, ਅਲੱਗ-ਅਲੱਗ ਕੰਪਨੀਆਂ ਵੱਲੋਂ ਜਿਹੜੇ ਇੱਥੇ ਲਾਏ ਗਏ ਹੈਗੇ ਆ। ਤੇ ਆਓ ਆਪਾਂ ਅੱਗੇ ਵੀ ਦੇਖਾਂ, ਚੱਲਦੇ ਆ ਅੰਦਰ। ਤੇ ਸੁਪਰ ਸੀਡਰ ਹੈ ਜੋਸ਼ ਸੁਪਰ ਸੀਡਰ, ਆਓ ਆਪਾਂ ਇਹ ਵੀ ਦੇਖਦੇ ਹਾਂ। ਤੇ ਜਿਹੜੇ ਵੀ ਹੋਰ ਖੇਤੀਬਾੜੀ ਨਾਲ ਰਿਲੇਟਡ ਜਿਹੜੇ ਇਹਨਾਂ ਕੋਲੇ ਸੰਦ ਨੇ, ਆਪਾਂ ਉਹਦੇ ਬਾਰੇ ਇੱਥੇ ਮਿਲਦੇ ਆ, ਇਹਨਾਂ ਨੂੰ ਗੱਲ ਕਰਾਂਗੇ। ਇਹ ਇਹ ਕੀ ਗੱਲ ਹੋ ਗਈ? ਇਹ ਐ ਉਹ ਨਹੀਂ ਹੋਈ ਤੁਹਾਡੀ ਮਸ਼ਹੂਰੀ ਹੋਈ ਇਹਦੀ ਚੱਲੀ ਹੋਈ ਮੇਲੇ ਦੀ?
ਸਰ, ਮੇਲੇ ਦੀ ਸਟੋਪ ਮੇਲੇ ਵਾਲਿਆਂ ਨੇ ਨੀ ਨਾ ਮਸ਼ਹੂਰੀ ਕੀਤੀ।
ਅੱਛਾ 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 ਉਹ ਸੋ ਕਿਹੜੀ ਕੰਪਨੀ, ਕਿੱਥੋਂ ਆਏ ਹੈਗੇ?
ਸਾਡੇ ਜੋਸ਼ ਦੀ ਹੈ ਜੀ, ਜੋਸ਼ ਰੋਟਾ ਸਾਹਨੇਵਾਲ।
ਅੱਛਾ, ਕਿਹੜੀ ਜਗ੍ਹਾ ਹੈ? ਅੱਛਾ, ਸਾਹਨੇਵਾਲ ਲਾਉਂਦੇ। ਤੇ ਤੁਹਾਡਾ ਵੀ ਠੰਡਾ ਹੋਣਾ ਕੰਮ ਕਾਫੀ?
ਬਸ ਸਾਰਿਆਂ ਦੇ ਨਾਲ ਹੀ ਹੈ।
ਬਿਲਕੁਲ ਹੀ ਠੰਡਾ ਜੀ, ਬਿਲਕੁਲ ਹੀ ਠੰਡਾ ਜੀ।
ਬਿਲਕੁਲ ਠੰਡਾ। ਠੀਕ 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 ਠੀਕ।
ਮੇਲੇ ਤੇ ਕੁਛ ਹੈ ਹੀ ਨਹੀਂ।
ਇਹ ਕੀ ਕਾਰਨ ਹੋ ਗਿਆ ਵੀ ਇਹ ਘਟ ਗਏ ਤੇ ਕਿਸਾਨ ਹੋਣੇ?
ਕਿਸਾਨ ਆਉਣੋਂ ਘੱਟ ਗਏ ਸਰ, ਮੇਲੇ ਦੀ ਡੇਟ ਦੇ ਵਿੱਚ ਕੁਛ ਸ- ਸਰਪੰਚੀ ਵਿੱਚ ਲੱਗੇ ਹੋਏ ਨੇ ਪਿੰਡਾਂ ਵਾਲੇ ਲੋਕ।
ਹਾਂ, ਇੱਕ ਉਹ ਉਧਰ ਕਾਗਜ਼ ਭਰ ਹੋ ਰਹੇ ਆ।
ਉਧਰ ਕਾਗਜ਼ ਭਰ ਰਹੇ ਨੇ।
ਜੀ ਜੀ।
ਤੇ ਐਡ ਨਹੀਂ ਕੀਤੀ, ਐਡ ਬਹੁਤ ਘੱਟ, ਐਡ ਬਹੁਤ ਘੱਟ ਜਾਂਦੀ ਹੈ ਜੀ।
ਐਡ ਘੱਟ ਕਰੀ ਹੈ ਹਨਾ। ਹੁਣ ਜਿਵੇਂ ਪਟਿਆਲੇ ਲੱਗਿਆ ਸੀ ਆਪਣਾ ਕਿਸਾਨ ਮੇਲਾ ਇੱਕ ਦਿਨ ਦਾ, ਉਹ ਇਸ ਵੇਲੇ ਦਾ ਉੱਤੇ ਪੈਰ ਧਰਨ ਨੂੰ ਜਿਹੜਾ ਥਾਂ ਨਹੀਂ ਸੀ। ਗਏ ਸੀ ਪਟਿਆਲੇ?
ਬਿਲਕੁਲ ਜੀ, ਬਿਲਕੁਲ, ਹਾਂਜੀ। ਪਟਿਆਲੇ ਨਹੀਂ, ਪਟਿਆਲੇ ਗਏ ਨਹੀਂ, ਉੱਦਾਂ ਗਏ ਸੀ ਦੇਖਣ ਲਈ।
ਲੁਧਿਆਣੇ ਗਏ ਸੀ ਤੇਰਾਂ ਚੌਦਾਂ ਪੰਦਰਾਂ?
ਹਾਂਜੀ, ਲੁਧਿਆਣੇ ਲਾਇਆ ਸੀ।
ਹਾਂ, ਉਹ ਤਾਂ ਬਹੁਤ ਭਰਿਆ ਸੀ, ਬਹੁਤ ਵਧੀਆ ਰਿਹਾ ਸੀ ਉੱਥੇ।
ਲੁਧਿਆਣੇ ਵੀ ਬਹੁਤ ਵਧੀਆ ਸੀ ਲੁਧਿਆਣੇ, ਬਹੁਤ ਭਰਿਆ।
ਚਲੋ ਧੰਨਵਾਦ ਤੁਹਾਡਾ। ਤੇ ਤੁਹਾਡੇ ਕਿਹੜੀ ਕਿਹੜੀ ਮਸ਼ੀਨਰੀ ਆ? ਹੈ ਇੱਕ ਸੁਪਰ ਸੀਡਰ ਹੋ ਗਏ, ਹੋਰ ਕੀ ਕੁਛ ਹੈ ਤੁਹਾਡਾ?
ਔਰ ਰੂਟਾ ਸੀਟਰ ਹੋ ਗਿਆ ਸਰ, ਕਲਟੀਵੇਟਰ ਹੋ ਗਿਆ ਤੇ ਮਿੰਨੀ ਰੂਟਾਵੇਟਰ ਹੋ ਗਏ।
ਅੱਛਾ ਜੀ। ਅੱਛਾ ਜੀ। ਅੱਛਾ, ਆ ਮਿੰਨੀ ਰੋਟਾਵੇਟਰ, ਠੀਕ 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 ਠੀਕ। ਤੇ ਜਿਹੜੇ ਆਪਣਾ ਟਰੈਕਟਰ ਵਗੈਰਾ ਵੀ ਤੁਸੀਂ ਬਣਾਉਂਦੇ ਜੋ ਉਸ ਕੰਪਨੀ ਕੱਲੇ ਆਹੀ ਸੰਦ ਹੀ ਆ ਤੁਹਾਡੇ?
ਇਹ ਸੰਦੇ ਬਣਾਉਂਦੇ ਆ ਜੀ।
ਠੀਕ ਠੀਕ, ਮਿਹਰਬਾਨੀ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ? ਕਿੱਥੋਂ ਆਏ ਹੋਏ ਤੁਸੀਂ? ਰਿਸੈਪਸ਼ਨਿਸਟ। ਅੱਛਾ, ਲੁਧਿਆਣਾ। ਕੀ ਗੱਲ ਹੈ ਜਿਹੜਾ ਇਹ ਮੇਲਾ ਨਹੀਂ ਇੰਨਾ ਭਰਿਆ ਹੈਗਾ? ਮਾੜਾ ਜਿਹਾ ਦੱਸੋ ਇਹਦੇ ਬਾਰੇ। ਕੀ ਨਾਂ ਤੁਹਾਡਾ?
ਇਹ ਐਕਚੁਅਲੀ ਮੇਰਾ ਨਾਮ ਇੰਦਰਜੀਤ ਸਿੰਘ ਮੇਰਾ ਨਾਮ ਅਤੇ ਇੰਦਰਜੀਤ ਸਿੰਘ ਮੇਰਾ ਨਾਮ।
ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਮੇਰੇ ਇਸ ਚੈਨਲ ਦੇ ਵਿੱਚ। ਕੀ ਨਾਂ? ਉੱਚੀ ਬੋਲੋ ਥੋੜ੍ਹਾ ਜਿਹਾ। ਅੱਛਾ ਜੀ, ਅੱਛਾ ਜੀ, ਓਕੇ।
ਮੈਂ ਲੁਧਿਆਣੇ ਦਾ ਰਹਿਣ ਵਾਲਾ ਅਤੇ ਇਹ ਐਗਜੀਬਿਸ਼ਨ ਅਸੀਂ ਫਸਟ ਟਾਈਮ ਲਗਾ ਰਹੇ ਹਾਂ।
ਅੱਛਾ ਜੀ, ਠੀਕ ਠੀਕ।
ਹਾਂਜੀ।
ਨਹੀਂ, ਕਾਰਨ ਕੀ ਹੈ ਜਿਹੜਾ ਮੇਲਾ ਇੰਨਾ ਨਹੀਂ ਭਰਿਆ? ਮੈਂ ਤਾਂ ਇਹ ਪੁੱਛਦਾ ਸੀ ਤੁਹਾਨੂੰ, ਕੀ ਕਮੀ ਰਹਿ ਗਈ?
ਕਮੀ ਤਾਂ ਸਾਡੇ ਵੱਲੋਂ ਕੋਈ ਨਹੀਂ ਹੈ ਅਤੇ ਕਾਫੀ ਬੰਦੇ ਆ ਰਹੇ।
ਅੱਛਾ, ਜਿਹੜੀ ਮਸ਼ਹੂਰੀ ਕਰਨੀ ਹੁੰਦੀ ਆ ਉਹ ਕਿਹਨਾਂ ਨੇ ਕਰਨੀ ਹੁੰਦੀ ਆ?
ਹਾਂਜੀ। ਉਹ ਅਸੀਂ ਕਰ ਰਹੇ ਹਾਂ।
ਅੱਛਾ ਜੀ, ਮਸ਼ਹੂਰੀ ਤਾਂ ਤੁਹਾਡੀ ਹੋਈ ਹੈ ਵੈਸੇ।
ਹਾਂਜੀ। ਹਾਂਜੀ, ਸਾਡੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਆ।
ਹੂੰ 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 ਮੈਂ ਦੇਖ ਰਿਹਾ ਸੀ ਵੀ ਕਾਫੀ ਰਸ਼ ਘੱਟ ਹੈਗਾ।
ਹਾਂਜੀ, ਸਾਡੇ ਵੱਲੋਂ ਪੂਰਾ।
ਚਲੋ ਇਹ ਚੱਲਦਾ ਰਹਿੰਦਾ ਹੁੰਦਾ, ਕਦੇ ਘਟ ਗਿਆ ਕਦੇ ਵੱਧ ਗਿਆ ਹੈ। ਹਾਂ, ਠੀਕ ਹੈ, thank you.
ਹਾਂਜੀ ਹਾਂਜੀ, ਓਕੇ।
ਇਹ ਘੱਟ ਕਿਉਂ ਆ ਇਹ ਜਿਹੜਾ ਰਸ਼?
ਰਸ਼ ਘੱਟ ਤਾਂ ਹੁਣ ਜਿਹੜੇ ਮੇਲਾ ਲਗਵਾਇਆ ਤਾਂ ਉਹਨੂੰ ਦੇਖਣਾ ਚਾਹੀਦਾ ਜੀ।
ਹਾਂ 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 ਹਾਂ।
ਇੱਕ ਤਾਂ ਦੇਖੋ ਵਾਢੀ ਦਾ ਸੀਜ਼ਨ ਚੱਲਦਾ,
ਬਾਡੀ ਹੈ ਇੱਕ ਨਾਲ ਸਰਪੰਚਾਂ ਦੀਆਂ ਉਹ ਕਾਗਜ਼ ਭਰ ਹੋ ਰਹੇ ਆ।
ਸਰਪੰਚਾਂ ਦੀਆਂ ਚੋਣਾਂ ਚੱਲਦੀਆਂ ਨੇ, ਮਾੜਾ ਜਿਹਾ ਬਣਾ ਕੇ ਪਾਇਓ।
ਹਾਂ, ਮੈਂ ਉਹੀ ਗੱਲ ਕਰ ਰਿਹਾ। ਆਪਣਾ ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਦੱਸ ਦਿਓ ਜਨਾਬ ਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਪ੍ਰੀਤ ਸਿੰਘ ਹੈ ਜੀ।
ਅੱਛਾ ਜੀ, ਪਹਿਲਾਂ ਡੈਜ਼ਿਗਨੇਸ਼ਨ ਸਾਰਾ ਕੁਝ ਦੱਸ ਦਿਓ।
ਅਸੀਂ ਭਾਦਸੋਂ ਤੋਂ ਆਏ ਹਾਂ ਜੀ, ਕਰਤਾਰ ਕੰਬਾਈਨ ਤੋਂ ਜੀ।
ਅੱਛਾ, ਕਰਤਾਰ ਕੰਬਾਈਨ ਭਾਦਸੋਂ, ਮੇਰੇ ਜ਼ਿਲ੍ਹੇ ਦੇ ਹੀ ਹੋ ਹੈ।
ਹਾਂਜੀ, ਭਾਦਸੋਂ ਤੋਂ ਆਏ ਜੀ। ਜੀ, ਅਸੀਂ ਆਪਣੇ ਦੋ ਟਰੈਕਟਰ ਲੈ।
ਕੀ ਕਹਿਣਾ ਚਾਹੋਗੇ ਵੀ ਇਹ ਰਸ਼ ਕਿਉਂ ਘੱਟ ਹੈਗਾ, ਕਿਹਦੀ ਕਮੀ ਰਹਿ ਗਈ ਜਿਹਦੇ ਨਾਲ ਇਹ ਰਸ਼ ਘਟ ਗਿਆ ਅੱਜ?
ਇਹ ਕਮੀ ਤਾਂ ਜੀ ਸਭ ਤੋਂ ਵੱਡੀ ਤਾਂ ਕਮੀ ਦੇਖੋ, ਜਿਹੜੇ ਮੇਲਾ ਲਗਵਾਉਂਦੇ ਆ ਉਹਨਾਂ ਨੂੰ ਇਹ ਚਾਹੀਦਾ ਸੀ ਵੀ ਇਹ ਮੇਲੇ ਦਾ ਸਮਾਂ ਕੀ ਹੈ।
ਅੱਛਾ ਜੀ।
ਇੱਕ ਤਾਂ ਸਭ ਤੋਂ ਵੱਡਾ ਆ ਗਿਆ ਜੀ ਆਪਣਾ ਵਾਢੀ ਚੱਲ ਪਈ ਜੀ।
ਵਾਢੀ ਚੱਲ ਪਈ।
ਹਾਂਜੀ, ਵਾਢੀ ਦਾ ਸੀਜ਼ਨ ਹੈ, ਜ਼ਿਮੀਂਦਾਰ ਸਾਰੇ ਬਿਜੀ ਹੋਏ ਪਏ ਆ ਤੇ ਜ਼ਿਮੀਂਦਾਰ ਭਰਾਵਾਂ ਲਈ ਉਹ ਹੁੰਦਾ ਇਹ ਮੇਨ ਚੀਜ਼ਾਂ ਜੋ ਹੁੰਦੇ ਨੇ ਵੱਡੇ ਇੰਪਲੀਮੈਂਟ ਜੋ ਵੀ ਹੁੰਦੇ ਆ ਜੀ।
ਜੀ। ਬਿਲਕੁਲ ਬਿਲਕੁਲ ਹਾਂ ਹਾਂ।
ਨੰਬਰ ਦੋ ਤੇ ਸਰਪੰਚੀ ਦੀ ਚੋਣ ਆ ਗਈ ਜੀ।
ਚੋਣਾਂ ਆ ਗਏ, ਸਾਰੇ ਉਧਰ ਬਿਜੀ ਹੋ ਗਏ ਆ।
ਸਰਪੰਚੀ ਦੀ ਚੋਣ ਤੇ ਕੱਲ ਲਾਸਟ ਡੇਟ ਸੀ, ਇੱਕ ਦਿਨ ਸ਼ਾਇਦ ਉਹਨਾਂ ਨੇ ਅੱਜ ਦਾ ਵਧਾਇਆ ਜਾਂ ਨਾ ਵਧਾਇਆ, ਤੇ ਉਹਦੇ ਕਰਕੇ ਵੀ ਅੱਜ ਰਸ਼ ਬਹੁਤ ਘੱਟ ਹੈ।
ਹਾਂਜੀ, ਘੱਟ।
ਹਾਂਜੀ,
ਕੱਲ ਵੀ ਇੰਨਾ ਹੀ ਸੀ ਜੀ ਬਾਈ, ਘੱਟ ਸੀਗਾ।
ਬਿਲਕੁਲ ਘੱਟ ਸੀ ਜੀ, ਇਸ ਤੋਂ ਵੀ ਘੱਟ ਹੈ ਉਹ ਨਹੀਂ ਸੀ ਵੀ ਅੱਜ ਕੋਈ ਇੱਕ ਦੋ ਕੁ ਬੰਦੇ ਹੈਗੇ।
ਕੱਲ ਨੂੰ ਪੋਸਿਬਿਲਿਟੀ ਹੈ?
ਕੋਈ ਪੋਸੀਬਿਲਿਟੀ ਨਹੀਂ ਆਉਂਦੇ ਜੀ।
ਨਹੀਂ ਹੁੰਦੀ।
ਲੋਕ ਆਪਣੀ ਵਾਢੀ 'ਚ ਬਿਜੀ ਆ, ਵੋਟਾਂ 'ਚ ਬਿਜੀ ਨੇ ਜੀ। ਤੇ ਥੋੜ੍ਹਾ ਜਿਹਾ ਮੇਲਾ ਲਗਵਾਉਣ ਵਾਲਿਆਂ ਨੂੰ ਸਮਾਂ ਇੱਕ ਜਗ੍ਹਾ ਵੀ ਦੇਖਣੀ ਚਾਹੀਦੀ ਹੈ।
ਹਾਂ,
ਸ਼ਹਿਰ ਤੋਂ ਬਹੁਤ ਦੂਰ ਹੈ।
ਸ਼ਹਿਰ ਤੋਂ ਬਹੁਤ ਦੂਰ, ਠੀਕ ਹੈ ਜੀ।
ਹਾਂਜੀ, ਜ਼ਿਲ੍ਹੇ ਤੋਂ ਵੀ ਦੂਰ ਹੈ।
ਜੀ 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 ਹਾਂ, ਇਹ ਮੇਨ ਰੋਡ ਤੇ ਪ੍ਰੋਵਾਈਡ ਕਰ ਦਿੰਦਾ ਅੱਛਾ ਜੀ, ਡੇਹਲੋਂ ਦੇ ਕੋਲੇ।
ਜਾਂ ਮੇਨ ਰੋਡ ਤੇ ਹੋਵੇ, ਹਾਂਜੀ, ਡੇਹਲੋਂ ਕੋਲੇ ਹੁੰਦਾ ਜਾਂ ਹੋਰ ਹੁੰਦਾ।
ਹਾਂ ਹਾਂ
ਇਹ ਮੰਨ ਲਓ ਪਿੰਡ ਚ ਲਿਜਾ ਕੇ ਕਾਫੀ ਦੂਰ ਜ਼ਿਆਦਾ ਮੇਲਾ ਆ ਗਿਆ ਬਣਾਤਾ ਇਹਨਾਂ ਨੇ, ਬਹੁਤ ਪਰੇਸ਼ਾਨੀ ਆਉਂਦੀ ਹੈ ਜੀ।
ਹਾਂ, ਆਉਣ ਵਾਲਿਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ,
thank you ਵੀਰ ਜੀ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸੀ ਆਪਾਂ ਕਰਤਾਰ ਕੰਬਾਈਨ ਵਾਲਿਆਂ ਨਾਲ ਗੱਲ ਕੀਤੀ ਸੀ ਤੇ ਆਓ ਆਪਾਂ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਇਹ ਪਹੁੰਚਿਆ ਆਪਾਂ ਕਰਤਾਰ ਕੰਬਾਈਨ ਦੇ, ਜਿਨ੍ਹਾਂ ਨਾਲ ਬਾਈ ਜੀ ਨਾਲ ਗੱਲ ਕਰੀ ਸੀ, ਉਹ ਇਹਨਾਂ ਦੇ ਕਰਤਾ ਧਰਤਾ ਹੈਗੇ ਆ। ਇਹ ਹੈ ਕਰਤਾਰ ਫੋਰ ਬਾਈ ਫੋਰ ਜਿਹੜਾ ਟਰੈਕਟਰ ਤੁਸੀਂ ਦੇਖ ਸਕਦੇ ਹੋ, ਤੇ ਨਾਲ ਹੀ ਇੱਧਰ ਦੂਸਰਾ ਟਰੈਕਟਰ ਇਹਨਾਂ ਦਾ ਫੋਰ ਬਾਈ ਫੋਰ ਹੋਰ ਖੜਾ ਹੈਗਾ। ਤੇ ਦੋਨਾਂ ਦੇ ਅੰਤਰ ਆ ਜੀ ਇਹਨਾਂ ਦੇ ਵਿੱਚ। ਅੱਛਾ ਅੱਛਾ ਜੀ, ਠੀਕ ਹੈ ਜੀ।
ਇਹ ਪਚੱਤਰ ਐਚ ਪੀ ਟਰੈਕਟਰ ਹੈ ਜੀ।
ਅੱਛਾ ਜੀ, ਚਲੋ ਥੋੜਾ ਜਿਹਾ ਕਿਸਾਨ ਵੀਰਾਂ ਨੂੰ ਦੱਸ ਦਿਓ। ਤੁਹਾਡੇ ਹਿਸਾਬ ਨਾਲ ਤਾਂ ਗੱਲ ਹੋ ਗਈ, ਜਿਹੜੇ ਸਰਦਾਰ ਬਾਊ ਜੀ ਖੜੇ ਆ ਉੱਧਰ, ਉਹ ਲੰਬੇ ਜਿਹੇ ਭਾਅ ਤੋਂ।
ਕਿਹੜੇ ਜੀ?
ਇਹ ਵੀ ਗੱਲ ਕੀ ਆ, ਮੇਲਾ ਕਿਉਂ ਘੱਟ ਭਰਿਆ?
ਜੀ ਕਹਿੰਦੇ ਇਹ ਆਰਗੇਨਾਈਜ਼ਰ ਨੇ ਜੀ ਜਿਹੜੇ ਖੜੇ ਆ, ਉਹ ਕਹਿੰਦੇ ਪੰਚਾਇਤੀ ਇਲੈਕਸ਼ਨ ਹੈ।
ਹਾਂਜੀ ਹਾਂ, ਦੱਸ ਰਹੇ ਆ। ਕਹਿੰਦੇ ਇੱਕ ਤਾਂ ਮੇਲਾ ਜਿਹੜਾ ਥਾਂ ਨਹੀਂ ਸਹੀ ਲੱਗਿਆ, ਹਾਂ ਵੀ ਆਉਣ ਜਾਣ ਚ ਦਿੱਕਤ ਆ, ਸਾਈਡ ਤੇ ਹੈਗਾ, ਅੰਦਰ ਜਾ ਕੇ ਇੰਟੀਰੀਅਰ ਆ।
ਅੱਛਾ ਜੀ। ਹਾਂ, ਜੀਓਗ੍ਰਾਫਿਕ ਲੋਕੇਸ਼ਨ ਦਾ ਫਰਕ ਹੈ।
ਤੇ ਜੇ ਕਹਿੰਦੇ ਇਹੀ ਮੇਲਾ ਡੇਹਲੋਂ ਡੁੱਲੋਂ ਦੇ ਕਿਸੇ ਵੱਡੇ ਥਾਂ ਤੇ ਹੁੰਦਾ ਤੇ ਬਹੁਤ ਭਰਦਾ ਭਰਨਾ ਸੀ। ਇੱਕ ਵਾਢੀਆਂ ਆ ਗਈਆਂ, ਕਿਸਾਨ ਜਿਹੜੇ ਆ ਸਰਪੰਚੀ ਦੇ ਪੇਪਰਾਂ ਦੇ ਵਿੱਚ ਬਿਜੀ ਆ ਭਰਦੇ।
ਉਹ ਵੀ ਬਿਜ਼ੀ ਆ ਹਜੇ, ਅਹ, ਵਾਢੀ ਸ਼ੁਰੂ ਨਹੀਂ ਹੋਈ ਨਾ ਜੀ।
ਜੀ ਜੀ ਜੀ।
ਜਿਨ੍ਹਾਂ ਦੀ ਹੋਊਗੀ ਉਹਨਾਂ ਦੀ ਲਿਫਟਿੰਗ ਨਹੀਂ ਹਜੇ ਹੋ ਰਹੀ ਹੈਗੀ, ਤਾਂ ਉਹਨਾਂ ਦਾ ਵੀ ਹੈ- ਹਜੇ ਪ੍ਰੋਬਲਮ ਹੈ।
ਅੱਛਾ, ਇਹਦੇ ਬਾਰੇ ਜਰਾ ਕਿਸਾਨ ਭਰਾ ਨੂੰ ਦੱਸ ਦਿਓ ਟਰੈਕਟਰ ਬਾਰੇ, ਕਿੰਨੇ ਹਾਰਸ ਪਾਵਰ ਦਾ ਜੀ ਇਹ ਉਨਾਹਠ ਛੱਤੀ ਤੁਹਾਡਾ?
ਉਨਾਹਠ ਛੱਤੀ ਮਾਡਲ ਹੈ ਜੀ ਇਹ, ਸੱਠ ਹਾਰਸ ਪਾਵਰ ਦਾ ਹੈਗਾ ਜੀ ਟਰੈਕਟਰ।
ਅੱਛਾ ਜੀ, ਅੱਛਾ ਜੀ,
ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ ਆਉਂਦਾ ਜੀ।
ਅੱਛਾ ਜੀ। ਤੇ
ਜੇ ਆਪਾਂ ਇਹਦੇ ਨਾਲ ਕੰਪੇਅਰ ਕਰੀਏ ਤਾਂ ਹਾਰਸ ਪਾਵਰ ਟਰੈਕਟਰ ਹੈ।
ਅੱਛਾ, ਪਝੱਤਰ ਦਾ।
ਹਾਂਜੀ, ਇਹ ਅਠਾਰਾਂ ਦੇ ਟਾਇਰਾਂ ਦੇ ਵਿੱਚ ਆਉਂਦਾ ਹੈ।
ਇਹਦੇ ਵੱਡਾ ਟਾਇਰ ਹੈ ਹਨਾ ਇਹਦਾ?
ਹਾਂਜੀ ਹਾਂਜੀ। ਇਹ ਪਚੱਤਰ ਐਚ ਪੀ, ਪਚੱਤਰ ਐਚ ਪੀ ਟਰੈਕਟਰ, ਇਹ ਵੀ ਕਿਰਲੋਸਕਰ ਇੰਜਨ ਦੇ ਵਿੱਚ ਆਉਂਦਾ ਜੀ, ਸੰਤਾਲੀ ਸੌ ਸੱਠ ਸੀਸੀ ਇੰਜਨ ਹੈ।
ਅੱਛਾ ਜੀ, ਅੱਛਾ ਜੀ,
ਇਹ ਵੀ ਕਿਰਲੋਸਕਰ ਇੰਜਨ ਦੇ ਵਿੱਚ ਆਉਂਦਾ ਹੈ।
ਅੱਛਾ ਜੀ,
ਇਹ ਹੈਗਾ ਜੀ ਇਕਤਾਲੀ ਸੌ ਸੱਠ ਸੀਸੀ ਇੰਜਨ।
ਠੀਕ ਠੀਕ।
ਚਾਰ ਸਿਲੰਡਰ ਇੰਜਨ ਨੇ ਜੀ ਦੋਨੋਂ।
ਅੱਛਾ ਜੀ, ਫੋਰ ਬਾਈ ਫੋਰ ਨੇ।
ਫੋਰ ਬਾਈ ਫੋਰ ਨੇ ਜੀ।
ਓਕੇ,
ਟੂ ਵੀਲ ਡਰਾਈਵ ਦੇ ਵੀ ਆਪਸ਼ਨ ਆਉਂਦੀ ਹੈ ਇਹਨਾਂ ਦੇ ਵਿੱਚ।
ਠੀਕ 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 ਠੀਕ।
ਠੀਕ ਹੈ ਜੀ। ਤੇ ਜਿਹੜਾ ਆਪਣਾ ਪਚੱਤਰ H P ਹੈ ਜੀ, ਉਹ C R D I ਹੈ।
ਅੱਛਾ।
ਇਹ ਵਾਲਾ ਜੀ ਆਪਣਾ C R D I ਹੈ।
ਹੂੰ ਹੂੰ
ਇਹ ਆਪਣਾ ਹੈਗਾ ਜਿਹੜਾ ਸੱਠ H P ਹੈ, ਉਹ ਨਾਨ C R D I ਹੈ।
ਅੱਛਾ ਜੀ।
ਤੇ ਦੋਨੋਂ ਨਾਨ ਟਰਬੋ ਨੇ ਜੀ। ਇਹਦੇ ਵਿੱਚ ਜੀ ਇਹ ਇਹਦੀ ਜਿਹੜੀ ਟਾਰਕ ਹੈ, ਉਹ ਤਿੰਨ ਸੌ ਨਿਊਟਨ ਮੀਟਰ ਦੀ ਟਾਰਕ ਹੈ।
ਹੂੰ ਹੂੰ ਹੂੰ।
ਇਹਦੀ ਜਿਹੜੀ ਟਾਰਕ ਹੈ ਸੱਠ H P ਦੀ, ਉਹ ਹੈਗੀ ਦੋ ਸੌ ਬੱਤੀ ਨਿਊਟਨ ਮੀਟਰ ਦੀ ਟਾਰਕ। ਲਿਫਟ ਕਪੈਸਿਟੀ ਬਾਈ ਸੌ ਕੇਜੀ। ਪਚੱਤਰ H P ਦੀ ਲਿਫਟ ਕਪੈਸਿਟੀ ਹੈਗੀ ਹੈ ਜੀ ਬੱਤੀ ਸੌ ਕੇਜੀ। ਮੀਟਾ ਦੀ ਲਿਫਟ ਲੱਗੀ ਹੋਈ ਹੈ, ਕਰਾਰੋ ਦੀ ਟਰਾਂਸਮਿਸ਼ਨ ਲੱਗੀ ਹੋਈ ਹੈ ਦੋਨਾਂ ਦੇ ਵਿੱਚ।
ਅੱਛਾ ਜੀ।
ਹਾਂਜੀ।
ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, thank you ਸਰ।
ਜੀ।
ਇਹ ਹੈ ਕਰਤਾਰ ਵਾਲਿਆਂ ਦੀ ਕੰਬਾਈਨ, ਨੈਸ਼ਨਲ ਅਵਾਰਡ ਵਿਨਰ ਜਿਹੜੀ ਹੈ। ਇਹਨਾਂ ਦੇ ਜਿਹੜੇ ਆ ਕੰਬਾਈਨ ਹੈਗੀ ਆ, ਤੁਸੀਂ ਦੇਖ ਸਕਦੇ ਹੋ ਗ੍ਰੀਨ ਰੰਗ ਦੇ ਵਿੱਚ ਇਹ ਜਿਹੜੀ ਆ ਬਣੀ ਹੋਈ ਆ। ਇਹ ਹੈ ਸਟੇਡੀਅਮ ਦੇ ਵਿੱਚ ਜਿਹੜਾ ਇੰਪਲੀਮੈਂਟ ਜਿਹੜੇ ਹੈਗੇ ਆ, ਉਹ ਇੱਥੇ ਰੱਖੇ ਗਏ ਹੈਗੇ ਆ। ਸਾਰੀ ਕੰਪਨੀਆਂ, ਵੱਡੀਆਂ ਵੱਡੀਆਂ ਕੰਪਨੀਆਂ ਤੁਸੀਂ ਦੇਖ ਸਕਦੇ ਹੋ ਆਏ ਹੋਈਆਂ ਤੇ ਸਾਹਮਣੇ ਚੱਲਾਂਗੇ। ਇਹ ਹੈ ਸ੍ਰੀ ਭੈਣੀ ਸਾਹਿਬ ਵਾਲਿਆਂ ਦੀ ਕੁਲਫੀ, ਤੁਸੀਂ ਦੇਖ ਸਕਦੇ ਹੋ। ਨਾਲ ਹੀ ਤੇ ਆ ਜਗਜੀਤ ਗਰੁੱਪ ਵਾਲਿਆਂ ਦਾ ਜਿਹੜਾ ਹੈਗੇ ਆ ਇੰਪਲੀਮੈਂਟਸ ਰੱਖੇ ਹੋਏ ਆ ਤੇ ਲਾਡੀ ਸੇਲਜ਼ ਏਜੰਸੀ, ਇਹਨਾਂ ਕੋਲ ਵੀ ਆਪਾਂ ਦੇਖਦੇ ਆ ਪ੍ਰੈਸ਼ਰ ਵਗੈਰਾ, ਹੋਰ ਕਟਰ ਵਗੈਰਾ ਜਿਹੜੇ ਆ ਉਹ ਹੈਗੇ ਆ। ਇਹ ਹੈ ਈਸਟਮੈਨ ਕੰਪਨੀ ਵੱਲੋਂ T and P tool and ਜਿਹੜੇ ਪਾਰਟਸ ਹੈਗੇ, ਤੁਸੀਂ ਦੇਖ ਸਕਦੇ ਹੋ ਬੜੇ ਬੜੇ ਜਿਹੜੇ ਗੋਟੀਆਂ ਦੇ ਸੈੱਟ ਇਹਨਾਂ ਕੋਲੇ ਜਿਹੜੇ ਆ ਰੱਖੇ ਗਏ ਆ। ਕਿਸਾਨ ਭਰਾਵਾਂ ਨੂੰ ਜਿਹੜੀ ਚਾਬੀਆਂ ਹੋ ਗਈਆਂ, ਗੋਟੀਆਂ ਹੋ ਗਈਆਂ, ਪਾਨੇ ਛੋਟੇ ਤੋਂ ਲੈ ਕੇ ਵੱਡੇ ਤੱਕ ਉਹ ਇਹਨਾਂ ਕੋਲ ਅਵੇਲੇਬਲ ਹੈਗਾ। ਇਸ ਤਰ੍ਹਾਂ ਹੀ ਨਾਲ ਇਹਨਾਂ ਕੋਲ ਕਾਰ ਵਾਸ਼ਰ ਔਰ ਹੋਰ ਸਮਾਨ ਜਿਹੜਾ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਕੋਲ ਲੱਗਿਆ ਹੋਇਆ ਹੈ। ਕਟਰ ਹੈਗੇ ਆ ਤੇ ਵਾਸ਼ਰ ਵਗੈਰਾ ਵੀ ਰੱਖਦੇ ਹੋ? ਵਾਸ਼ਰ। ਅੱਛਾ।
ਹੈ ਕਿਹੜੀ ਕਿੱਥੇ ਆ ਇਹ?
ਇਹ ਹੈ Animal Husbandry and Dairying Government of India ਦਾ ਜਿਹੜਾ ਹੈਗੇ ਆ, ਇਹਨਾਂ ਦੇ ਪ੍ਰੋਜੈਕਟ ਹੈਗੇ ਆ। ਇਹ ਉਹਨਾਂ ਦੇ EMPLOYEE ਜਿਹੜਾ ਬੈਠੇ ਆ। ਤੁਸੀਂ ਇਹਨਾਂ ਦੇ ਜਿਹੜੇ ਆ Ministry of Fisheries, Animal Husbandry, Dairying, Department of Animal Husbandry and Dairy ਜੀ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ, ਕੀ ਹਾਲ ਤੁਹਾਡਾ?
ਸਤਿ ਸ਼੍ਰੀ ਅਕਾਲ। ਵਧ
ਕਿਹੜੀ ਹੈ ਐਨੀਮਲ ਹਸਬੈਂਡਰੀ, ਕਿਹੜੇ ਮਹਿਕਮੇ ਤੋਂ ਤੁਸੀਂ, ਜਾਣੀ ਕਿ ਜਿਹੜੇ ਪਸ਼ੂ ਪਾਲਣ ਵਿਭਾਗ ਪੰਜਾਬ ਦਾ ਜਾਂ ਸੈਂਟਰ ਦਾ ਹੈਗਾ ਤੁਹਾਡਾ?
ਇਹ ਸਰ ਮੈਂ ਇਨੋਵੇਸ਼ਨ ਏਆਈ ਕਾਲਜ ਬਠਿੰਡਾ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਨਾਮ ਪੁੱਛਣਾ ਚਾਹਾਂਗਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਿਵਾਨੀ ਹੈ ਸਰ। ਮੈਂ ਇਨੋਵੇਸ਼ਨ ਏਆਈ ਕਾਲਜ ਬਠਿੰਡਾ, ਪੰਜਾਬ ਦੀ ਰਹਿਣ ਵਾਲੀ ਹਾਂ।
ਅੱਛਾ ਜੀ।
ਤੇ ਇਹ ਜਿਹੜਾ ਇੰਸਟੀਚਿਊਟ ਹੈ ਸਾਡਾ, ਇਹ ਬਠਿੰਡੇ ਹੀ ਹੈ, ਇਨੋਵੇਸ਼ਨ ਏਆਈ ਟ੍ਰੇਨਿੰਗ ਇੰਸਟੀਚਿਊਟ।
ਅੱਛਾ ਜੀ। ਕਿਸਾਨ ਮੇਲੇ ਤੇ ਸੀਗੇ ਉੱਥੇ?
ਹਾਂਜੀ ਸਰ।
ਜਿਹੜਾ ਹੁਣ ਪਿੱਛੇ ਨਿਕਲ ਗਿਆ ਸਤਾਈ ਅਠਾਈ ਪੱਚੀ ਛੱਬੀ ਦਸੰਬਰ।
ਬਿਲਕੁਲ ਬਿਲਕੁਲ ਹਾਂਜੀ ਹਾਂਜੀ ਅਸੀਂ ਹਰੇਕ ਮੇਲੇ ਤੇ ਜਾਂਦੇ ਹਾਂ।
ਅੱਛਾ ਜੀ।
ਤੇ ਇੱਥੇ ਅਸੀਂ ਤਿੰਨ ਮਹੀਨੇ ਦੀ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ, ਜਿੱਦਾਂ ਬੇਰੋਜ਼ਗਾਰ ਮੁੰਡੇ ਕੁੜੀਆਂ ਨੇ ਤੇ ਉਹਨਾਂ ਨੂੰ ਰੋਜ਼ਗਾਰ ਦੇਣ ਲਈ ਅਸੀਂ ਇਹ ਤਿੰਨ ਮਹੀਨਿਆਂ ਦਾ ਕੋਰਸ ਕਰਵਾ ਰਹੇ ਹਾਂ ਏਆਈ ਵਰਕਰ ਦਾ।
ਹਾਂਜੀ। ਜਿਹੜਾ ਤੁਹਾਡਾ ਅਦਾਰਾ ਇਹ ਗਵਰਨਮੈਂਟ ਆਫ ਇੰਡੀਆ ਜਾਂ ਗਵਰਨਮੈਂਟ ਆਫ ਪੰਜਾਬ?
ਸਰ, ਇਹ ਸੈਂਟਰ ਗਵਰਨਮੈਂਟ ਦਾ, Government of India, all India valid ਹੈ। ਲਾਇਸੈਂਸ ਸਰਟੀਫਿਕੇਟ ਜਿਹੜਾ ਦਿੰਦੇ ਆ। ਇਸ ਕੋਰਸ ਦੇ ਵਿੱਚ ਅਸੀਂ ਉਹਨਾਂ ਨੂੰ ਪ੍ਰੈਕਟੀਕਲੀ ਟ੍ਰੇਨਿੰਗ ਦਿੰਦੇ ਆ। ਜਿਵੇਂ ਪਿੰਡਾਂ ਦੇ ਵਿੱਚ ਡੰਗਰ ਡਾਕਟਰ ਹੁੰਦੇ ਨੇ, ਉਹਦੀ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ।
ਜੀ।
ਪਸ਼ੂਆਂ ਵਿੱਚ ਏਆਈ ਕਿੱਦਾਂ ਕਰਨੀ ਹੈ, ਪਸ਼ੂਆਂ ਦੀ ਪ੍ਰੈਗਨੈਂਸੀ ਕਿੱਦਾਂ ਚੈੱਕ ਕਰਨੀ ਹੈ, ਪਸ਼ੂਆਂ ਦਾ ਪ੍ਰਾਥਮਿਕ ਉਪਚਾਰ ਕਿੱਦਾਂ ਕਰਨਾ, ਉਹਦੇ ਬਾਰੇ ਪੂਰੀ ਜਾਣਕਾਰੀ ਮਿਲਦੀ ਹੈ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਹੋਰ ਕੋਈ ਇਹਦੇ ਨਾਲ ਰਿਲੇਟਡ ਜਿਵੇਂ ਆ ਹੋਰ ਲੱਗੇ ਹੋਏ ਆ ਡਰੋਨ ਵਗੈਰਾ?
ਇੱਕ ਹਾਂਜੀ ਸਰ, ਆਪਣੇ ਕੋਲ ਇੱਕ ਕੋਰਸ ਹੈਗਾ ਬੱਕਰੀ ਪਾਲਣ ਦਾ, ਉਹ ਸੱਤ ਦਿਨਾਂ ਦਾ ਕੋਰਸ ਹੈ। ਉਹ ਵੀ ਆਪਣਾ ਸੈਂਟਰ ਗਵਰਨਮੈਂਟ ਤੋਂ ਐਫੀਲੀਏਟਡ ਹੈ।
ਉਹਦੇ ਵਿੱਚ ਅ, ਬੱਕਰੀਆਂ ਵਿੱਚ A I ਕਰਨੀ ਦੱਸੀ ਜਾਂਦੀ ਹੈ ਕਿ ਬੱਕਰੀਆਂ ਵਿੱਚ A I ਕਿੱਦਾਂ ਕਰਨੀ ਹੈ। ਅਸੀਂ ਉਹਦੇ ਵੀ ਇੱਕ ਸਰਟੀਫਿਕੇਟ ਦਿੰਦੇ ਹਾਂ। ਉਸ ਤੇ ਅ, ਬੰਦਾ ਲੋਨ ਵੀ ਲੈ ਸਕਦਾ ਉਸ ਸਰਟੀਫਿਕੇਟ ਦੇ ਬੇਸ ਤੇ, ਜਿਹਦੇ ਨਾਲ ਕਿ ਗਵਰਨਮੈਂਟ ਉਹਨਾਂ ਨੂੰ ਸੱਠ ਤੋਂ ਸੱਤਰ ਪਰਸੈਂਟ ਦੀ ਸਬਸਿਡੀ ਵੀ ਦੇ ਰਹੀ ਹੈ। ਜਿੱਦਾਂ ਹੁਣ ਅ, ਇੱਕ ਗੋਟ ਨੂੰ, ਮਤਲਬ ਬੱਕਰੀ ਨੂੰ ਇੱਕ A T M ਦੀ ਉਪਾਧੀ ਦਿੱਤੀ ਗਈ ਹੈ ਕਿ ਉਹਨੂੰ ਆਪਾਂ ਕਦੋਂ, ਜਦੋਂ ਆਪਣੇ ਘਰ ਖਰਚੇ ਨਿਕਲਦੇ ਨਹੀਂ, ਆਪਾਂ ਉਹਨੂੰ ਸੇਲ ਵੀ ਕਰ ਸਕਦੇ ਹਾਂ। ਉਹਨਾਂ ਦਾ ਦੁੱਧ ਵੇਚ ਕੇ ਆਪਾਂ ਆਪਣੇ ਘਰ ਦੇ ਖਰਚੇ ਵੀ ਅ, ਦੂਰ ਕਰ ਸਕਦੇ ਹਾਂ। ਤੋ ਇੱਕ ਇੱਕ A T M ਦੀ ਉਪਾਧੀ ਦਿੱਤੀ ਗਈ ਹੈ। ਤੇ ਹੁਣ ਲੜਕੀਆਂ ਲਈ ਅਸੀਂ ਵਿਸ਼ੇਸ਼ ਛੂਟ ਦਿੰਦੇ ਹਾਂ, ਉਹਨਾਂ ਨੂੰ ਪੰਜਾਹ ਪਰਸੈਂਟ ਆਫ ਹੈ। ਅਗਰ ਕੋਈ ਲੜਕੀ ਕਰਨਾ ਚਾਹੁੰਦੀ ਹੈ ਕੋਰਸ, ਤਾਂ ਉਹਦੇ ਲਈ ਅਸੀਂ ਉਹਨਾਂ ਨੂੰ ਪੰਜਾਹ ਪਰਸੈਂਟ ਦੀ ਆਫ ਦੇ ਰਹੇ ਹਾਂ। ਇਹਦੇ ਨਾਲ ਨਾਲ ਅਸੀਂ ਇੱਕ ਕੋਰਸ ਕਰਵਾ ਰਹੇ ਹਾਂ ਡਰੋਨ ਪਾਇਲਟ ਦਾ। ਇਹ ਡਰੋਨ ਪਾਇਲਟ ਦਾ ਜਿਹੜਾ ਕੋਰਸ ਹੈ, ਇਹ ਕੇਵਲ ਪੰਜ ਦਿਨਾਂ ਦਾ ਹੈ। ਇਹਦੇ ਵਿੱਚ ਅਸੀਂ ਡਰੋਨ ਕਿੱਦਾਂ ਫਲਾਈ ਕਰਨਾ ਹੈ, ਡਰੋਨ ਨੂੰ ਕਿੱਦਾਂ ਕੰਟਰੋਲ ਕਰਨਾ ਹੈ, ਉਹਦੇ ਬਾਰੇ ਪੂਰੀ ਜਾਣਕਾਰੀ ਦਿੰਦੇ ਹਾਂ। ਇਹ ਕੋਰਸ ਵੀ ਸਾਡਾ ਸੈਂਟਰ ਗਵਰਨਮੈਂਟ ਵੱਲੋਂ ਹੈ। ਜਿੱਦਾਂ ਕਿ ਅ, ਅਨੁਰਾਗ ਠਾਕੁਰ ਜਿਹੜੇ ਕੇਂਦਰ ਮੰਤਰੀ ਹੈ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਤੀਹ ਤੱਕ ਗਵਰਨਮੈਂਟ ਦੀਆਂ ਵੈਕੈਂਸੀਆਂ ਵੀ ਨਿਕਲਣਗੀਆਂ, ਜਿਹਦੇ ਵਿੱਚ ਉਹਨਾਂ ਨੂੰ ਇੱਕ ਲੱਖ ਡਰੋਨ ਪਾਇਲਟਾਂ ਦੀ ਜ਼ਰੂਰਤ ਹੈ ਜੀ।
ਜੀ ਜੀ Thank you ma'am, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਦੱਸਣ ਬਾਰੇ।
ਹਾਂਜੀ। ਜੀ ਸਰ।
ਕਿਸਾਨ ਭਰਾਵਾਂ ਨੂੰ ਤੁਹਾਡੇ ਜਿਹੜੀ ਇਹ ਗੱਲ ਬਹੁਤ ਅੱਛੀ ਲੱਗੀ ਹੋਣੀ ਹੈ।
ਜੀ ਤੇ ਸਰ, ਅ, ਸਾਡੇ ਜਿਹੜੇ ਕਾਲਜ ਹੈ, ਇਹ ਦੋ ਜਗ੍ਹਾ ਨੇ, ਇੱਕ ਹਿਸਾਰ ਹਰਿਆਣਾ ਔਰ ਬਠਿੰਡਾ ਪੰਜਾਬ।
ਮੈਂ ਆਸ
ਇਹ ਨੀਚੇ ਤੁਸੀਂ ਨੰਬਰ ਜਿਹਦਾ ਦੇਖ ਰਹੇ ਹੋ, ਇਹ ਸਾਡਾ ਇੱਕ ਹਿਸਾਰ ਦਾ ਨੰਬਰ ਹੈ, ਇੱਕ ਬਠਿੰਡਾ ਪੰਜਾਬ ਦਾ ਨੰਬਰ ਹੈ।
ਇਹ ਜਿਹੜੇ ਕਿਸਾਨ ਵੀਰੋ, ਤੁਸੀਂ ਨੰਬਰ ਆਹ ਨੋਟ ਕਰ ਸਕਦੇ ਹੋ ਬਠਿੰਡੇ ਦਾ ਤੇ ਇੱਕ ਹਰਿਆਣੇ ਦਾ ਹਿਸਾਰ ਦਾ ਹੈਗਾ, ਤੇ ਇੱਧਰ ਵੀ ਨਾਲ ਬਠਿੰਡੇ ਦਾ ਜਿਹੜਾ ਨੰਬਰ ਲਿਖਿਆ, ਇਹਨਾਂ ਨਾਲ ਤੁਸੀਂ ਕੰਟੈਕਟ ਕਰਕੇ, ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਇਸ ਸਕੀਮ ਦਾ ਜਿਹੜਾ ਲਾਹਾ ਲੈ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ ਐਂ ਜੈ ਸੇਵਾ ਦੇਸੀ ਜੜੀ ਬੂਟੀਆਂ, ਇਹ ਹਰੇਕ ਮੇਲੇ 'ਚ ਮੈਨੂੰ ਲੱਗਦਾ ਮਿਲਦੇ ਆ ਮੈਨੂੰ। क्यों भाई जी, हरेक मेले में मिलते हो आप लोग? बठिंडे भी मिले थे आप लोग। ठीक, thank you. कैसे चल रहा है आज काम? ਚਲੋ ਠੀਕ ਚਾਹੀਏ। ਆਪਾਂ ਪਹੁੰਚੇ ਹਾਂ ਇਸ ਤਰ੍ਹਾਂ ਰਾਈਟ ਤੇ ਜਿਹੜਾ ਅੱਛਾ ਇਹਨਾਂ ਦੇ ਇੱਥੇ ਆਪਾਂ ਜਿਹੜਾ ਸਟਾਲ ਲੱਗਿਆ ਹੋਇਆ ਮੇਲੇ ਦੇ ਵਿੱਚ, ਉੱਥੇ ਪਹੁੰਚਿਆ। ਆਓ ਇਹਨਾਂ ਨਾਲ ਆਪਾਂ ਗੱਲ ਕਰਾਂਗੇ। ਗੱਜ ਅਹ ਗਾਂ ਮੱਝ ਦਾ ਦੁੱਧ ਲਵਾਉਣ, ਵਧਾਉਣ ਅਤੇ ਪਸ਼ਮਾਉਣ ਦੇ ਲਈ ਟੌਨਿਕ ਰਾਈਟ ਮਿਲਕ ਬੂਸਟਰ, ਤੇ ਉਹਦੇ ਬਾਰੇ ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਮੈਮ, ਤੁਹਾਡਾ ਸਵਾਗਤ ਹੈ ਮੇਰੇ ਇਸ ਚੈਨਲ ਦੇ ਵਿੱਚ। ਤੁਹਾਡਾ ਸ਼ੁਭ ਨਾਮ ਸਭ ਤੋਂ ਪਹਿਲਾਂ ਦੱਸ ਦਿਓ।
हाँ जी। मेरा नाम तान्या है, मैं फ्लाईवेट फार्मा कंपनी की तरफ से हूँ।
ਅੱਛਾ ਜੀ, ਇਹ ਤੁਹਾਡਾ ਇਹਦੇ ਬਾਰੇ ਜਿਹੜਾ ਗਾਂ ਮੱਝ ਦਾ ਦੁੱਧ ਲਵਾਉਣ ਵਧਾਉਣ, ਇਹਦੇ ਬਾਰੇ ਕੁਝ ਕਿਸਾਨ ਭਰਾਵਾਂ ਨੂੰ ਅਹ, ਦੱਸੋ, ਪ੍ਰੋਡਕਟ ਜਿਹੜੇ ਤੁਹਾਡੇ ਦਿਖਾ ਦਿਓ।
हाँ जी। हाँ जी, बिल्कुल, हाँ हाँ। हाँ जी सर, मैं आपको दिखा देती हूँ। हाँ हाँ जी, बिल्कुल सर। जैसे सर हमारा देखो दूध बढ़ाने के लिए राइट मीन है।
ਅੱਛਾ ਜੀ।
हाँ जी, दूध में फैट की मात्रा बढ़ाने के लिए राइट मीन है। और काफ की ग्रोथ के लिए हमारे पास राइट काफ है।
ਅੱਛਾ ਜੀ।
ये काफ को तनाव मुक्त रखता है, वजन हाइट बढ़ाता है।
ਓਕੇ। ਹੂੰ ਹੂੰ
हाँ, और उसकी हाइट जल्दी ग्रोथ कर देता है आपके काफ को।
ਅੱਛਾ ਜੀ।
हाँ जी। और एक हमारे पास है राइट मिल्क बूस्टर।
ਅੱਛਾ ਜੀ।
हाँ जी सर, ये जैसे आप अपने पशु को इंजेक्शन लगाते हो, दूध इंजेक्शन की हेल्प से निकलवाते हो, पर ये इसको देने के बाद आपको ना इंजेक्शन देने की जरूरत नहीं है। हाँ जी।
ਓਕੇ ਓਕੇ।
हाँ जी, बिल्कुल सर। जैसे हमारे पास एक और प्रोडक्ट है Right H.
ਅੱਛਾ ਜੀ। ਅੱਛਾ ਜੀ।
हाँ जी, ये गैबिन पशु के लिए यूज होता है।
ਅੱਛਾ ਜੀ।
हाँ जी सर, ये आपको अपने गैबिन पशु को देना होता है सातवें महीने से।
ਅੱਛਾ ਜੀ।
हाँ, लेवटी का विकास करता है।
हाँ जी, सात चारों थनों को बराबर करता है ये सर।
ਠੀਕ ਠੀਕ।
हाँ जी, हाँ जी।
ਤੇ ਇਹ ਵੀ ਇਹਨਾਂ ਦੇ ਵੱਡੇ?
हाँ जी, हाँ जी, ये जैसे इसमें ये राइट मीन जो आपको बढ़ाने की जो है, ये बारह किलो की है, ये सर बीस किलो की है, बीस किलो की, पाँच किलो की।
ਇਹ ਬੜੀ ਪੈਕਿੰਗ ਆ।
हाँ जी।
ਠੀਕ ਹੈ, thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Welcome sir. हाँ जी, हाँ जी, welcome.
ਇਹਦੇ ਨਾਲ ਆਪਾਂ ਅੱਗੇ ਚੱਲਦੇ ਹਾਂ, ਸ਼ਕਤੀ ਮਾਰਸ਼ਲ ਜਿਹੜਾ ਇਹਨਾਂ ਦੇ ਆਪਾਂ ਪ੍ਰੋਡਕਟ ਦੇਖਾਂਗੇ। ਹੈ ਇਹਨਾਂ ਕੋਲੇ ਐਮਰਜੈਂਸੀ ਲਾਈਟਾਂ ਜਾਂ ਟਾਰਚਾਂ, ਇਸ ਤਰ੍ਹਾਂ ਦੇ ਇਹਨਾਂ ਕੋਲੇ ਜਿਹੜੇ ਆ ਸਾਰੀਆਂ ਐਲਈਡੀ ਟਾਰਚਾਂ ਉਹ ਇਹਨਾਂ ਕੋਲੇ ਆ। ਸੋਲਰ ਸਟਰੀਟ ਲਾਈਟ ਖਰੀਦੋ, ਪਾਓ ਸੌ ਪਰਸੈਂਟ ਕੈਸ਼ਬੈਕ, ਇਸ ਤਰ੍ਹਾਂ ਦਾ ਇਹਨਾਂ ਕੋਲ ਸਾਰਾ ਕੁਝ ਅਵੇਲੇਬਲ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਹੈ ਵਿਰਸਾ ਆਪਣਾ ਜਿਹੜਾ ਪੰਜਾਬ ਦਾ ਆ। ਜਿਹੜੀ ਹੁੰਦੀ ਪਹਿਲਾਂ ਆਪਾਂ ਇਹਦੇ ਨਾਲ ਕਲੀ ਕਰਾਉਂਦੇ ਹੁੰਦੇ ਸੀ, ਇਹ ਬਲੋਰ ਹੁੰਦਾ ਜੀ, ਹੱਥ ਨਾਲ ਚਲਾਉਣਾ ਪੈਂਦਾ। ਇੱਥੋਂ ਜਿਹੜਾ ਗੇੜ ਕੇ ਆ ਇਹ ਦਿਖਾਇਆ ਜਾਂਦਾ ਹੈਗਾ। ਤੇ ਆਹ ਹੈ ਜਿਹੜੀ ਘੋੜੀ ਜਿਹਦੇ ਨਾਲ ਆਪਾਂ ਸੇਵੀਆਂ ਘਰਾਂ 'ਚ ਕੱਢਦੇ ਸੀ। ਇਸ ਤਰ੍ਹਾਂ ਇਹ ਹੱਥ ਦਾ ਜਿਹੜਾ ਸਮਾਨ ਆ, ਆਹ ਟੋਕਾ ਦੇਖ ਲਓ ਤੁਸੀਂ, ਹੱਥ ਦਾ ਬਣਾਇਆ ਹੋਇਆ, ਲੇਕਿਨ ਨਾਲ ਹੀ ਸੋਟਾ ਦੇਖ ਲਓ। ਇਸ ਤਰ੍ਹਾਂ ਪੁਰਾਣੇ ਸਜਾਵਟੀ ਬੋਤਲਾਂ ਦੇ ਜਿਹੜੇ ਗੁਲਦਸਤੇ ਆ, ਇਸ ਤਰ੍ਹਾਂ ਪਹਿਲਾਂ ਆਪਣੇ ਜਿਹੜੇ ਪਿੰਡਾਂ 'ਚ ਘਰਾਂ ਦੇ ਵਿੱਚ ਜਿਹੜੇ ਉਹ ਸਜਾਏ ਜਾਂਦੇ ਸੀਗੇ। ਤੇ ਇਹ ਵੀ ਆਹ ਦੇਖ ਸਕਦੇ ਹੋ ਤੁਸੀਂ, ਪੁਰਾਣਾ ਟੈਲੀਵਿਜ਼ਨ ਆ ਗਿਆ ਆਪਣਾ, ਜਿਹੜੇ ਪਹਿਲਾਂ ਸ਼ੁਰੂ ਸ਼ੁਰੂ ਚੱਲੇ ਬਲੈਕ ਐਂਡ ਵਾਈਟ ਉਹ ਕ- ਤੇ ਖੂਹ ਦੀ ਟਿੰਡਾਂ, ਇਹਦੇ ਵਿੱਚ ਜਿਹੜਾ ਇੱਕ ਜ- ਟਿੰਡ ਦਾ ਡੱਬਾ ਹੁੰਦਾ ਉਹ ਤੁਸੀਂ ਦਿਖਾ ਦਿੰਦਾ। ਇਹ ਪੁਰਾਣਾ ਜਿਹੜਾ ਇਹ ਇਹਨਾਂ ਕੋਲ ਅਵੇਲੇਬਲ ਹੈਗਾ। ਆਹ ਕੱਦੂਕਸ ਵਾਲੀ ਤੁਹਾਡੇ ਸ਼ਾਇਦ ਕਿਸੇ ਦੇ ਘਰ 'ਚ ਹੋਏਗੀ, ਸਾਡੇ ਘਰ 'ਚ ਤਾਂ ਪਈ ਹੈ ਇਹਦੇ ਨਾਲ ਦੀ। ਦਰਸ਼ਕੋ, ਇਹ ਜਿਹੜੀ ਚੀਜ਼ ਹੈ ਇਹ ਊਂਠ ਦੇ ਉੱਤੇ ਸਵਾਰੀ ਕਰਨ ਲਈ ਕਾਠੀ ਆ, ਇਹ ਦੇਖ ਸਕਦੇ ਹੋ ਤੁਸੀਂ। ਪੁਰਾਤਨ ਵਸਤੂਆਂ ਨੂੰ ਸੰਭਾਲਣ ਦਾ ਸ਼ੌਕ ਰੱਖਣ ਵਾਲਾ ਹਰਮੀਤ ਸਿੰਘ ਪੰਛੀਆਂ ਦੇ ਵਾਤਾਵਰਨ ਨਾਲ ਵੀ ਕਰਦਾ ਹੈ ਪ੍ਰੇਮ। ਇਹ ਲਓ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ, ਜਿਹੜੇ ਬਾਈ ਜੀ ਹੈਗੇ ਆ ਪੁਰਾਤਨ ਵਸਤੂਆਂ ਨੂੰ ਸੰਭਾਲਣ ਦਾ ਸ਼ੌਕ ਰੱਖਣ ਵਾਲੇ ਹਰਮੀਤ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਬਲੌਗ ਦੇ ਵਿੱਚ, ਤੁਹਾਡਾ ਚੈਨਲ ਦੇ ਵਿੱਚ ਸਵਾਗਤ ਹੈ ਜੀ। ਕੀ ਕਹਿਣਾ ਚਾਹੋਗੇ ਸਰਦਾਰ ਹਰਮੀਤ ਸਿੰਘ ਜੀ, ਇਹਨਾਂ ਦਾ ਤੁਹਾਨੂੰ ਸ਼ੌਕ ਕਦੋਂ ਤੋਂ ਸ਼ੁਰੂ ਹੋਇਆ?
ਇਹ ਮੈਨੂੰ ਜੀ ਬਚਪਨ ਤੋਂ ਸੀ ਸ਼ੌਂਕ ਆਪਣੇ ਸੱਭਿਆਚਾਰ ਦੀਆਂ ਜਿੰਨੀਆਂ ਵੀ ਆਪਣੀਆਂ ਅਲੋਪ ਹੋਈਆਂ ਚੀਜ਼ਾਂ ਜੀ, ਉਹਨਾਂ ਨੂੰ ਮੈਂ ਸਾਂਭ ਕੇ ਰੱਖਿਆ ਹੋਇਆ।
ਤੇ ਅੱਛਾ ਜੀ। ਜੀ ਜੀ। ਅੱਛਾ ਜੀ।
ਇਹਦੇ ਵਿੱਚ ਜਿਵੇਂ ਖੇਤੀਬਾੜੀ ਦੇ ਸੰਦ ਹੋ ਗਏ, ਪੁਰਾਤਨ ਗੱਡਾ ਖੜਾ ਉੱਧਰ, ਉਹ ਸੰਨ ਸੰਤਾਲੀ ਤੋਂ ਪਹਿਲਾਂ ਸਾਡੇ ਦਾਦੇ ਪੜਦਾਦਿਆਂ ਦਾ।
ਅੱਛਾ ਜੀ। ਅੱਛਾ ਜੀ।
ਤੇ ਬਾਕੀ ਕੁਛ ਚੀਜ਼ਾਂ ਅਸੀਂ ਮੁੱਲ ਖਰੀਦੀਆਂ ਹੋਈਆਂ ਜੀ।
ਅੱਛਾ ਅੱਛਾ ਜਿਵੇਂ
ਥੋੜਾ ਬਹੁਤਾ ਸਮਾਨ ਆਪਣੇ ਘਰ ਦੇ ਵਿੱਚ ਸੀ, ਆਪਾਂ ਨੂੰ ਸ਼ੌਂਕ ਪੈ ਗਿਆ, ਬਾਕੀ ਸਾਰਾ ਅਸੀਂ ਮੁੱਲ ਖਰੀਦਿਆ ਹੋਇਆ ਜੀ। ਤੇ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ, ਮੇਲਿਆਂ ਦੇ ਵਿੱਚ ਪ੍ਰਦਰਸ਼ਨੀਆਂ ਲਾਉਣੇ ਆ ਵੀ ਬੱਚਿਆਂ ਨੂੰ ਪਤਾ ਲੱਗਦਾ ਰਹੇ ਆਪਣੇ ਅਮੀਰ ਸੱਭਿਆਚਾਰ ਬਾਰੇ ਵੀ, ਵੀ ਆਪਣੇ ਆਪਣੀਆਂ ਹਰ ਇੱਕ ਨੌਜਵਾਨ ਨੂੰ ਬੱਚੇ ਆ ਜਿਵੇਂ।
ਬਹੁਤ ਸੋਹਣਾ ਲੱਗਿਆ ਮੈਨੂੰ। ਅੱਛਾ ਜੀ। ਠੀਕ ਠੀਕ। ਤੇ ਧੁਰ ਤੱਕ ਸਾਰਾ ਹੀ ਤੁਹਾਡਾ ਹੀ ਸਮਾਨ ਆ, ਜਿਹੜਾ ਤੁਹਾਡਾ ਜਿਹੜਾ ਸ਼ੌਕ ਆ ਉਹ ਉਹਨੂੰ ਤੁਸੀਂ ਬਰਕਰਾਰ ਰੱਖਿਆ ਹੋਇਆ।
ਹਾਂ, ਆਪਣਾ ਹੀ ਸਮਾਨ ਆ ਜੀ। ਹਾਂ, ਬਰਕਰਾਰ ਰੱਖਿਆ ਜੀ।
ਆਜੋ ਨਾਲ ਨਾਲ ਆਜੋ ਆਪਾਂ।
ਹਾਂਜੀ ਹਾਂਜੀ।
ਕਿਸਾਨ ਵੀਰੋ, ਜਿਹੜੇ ਮੇਰੇ ਦਰਸ਼ਕ ਦੇਖ ਰਹੇ ਆ, ਇਹ ਟੈਲੀਫੋਨ ਪੁਰਾਣੇ ਆ ਦੇਖ ਸਕਦੇ ਹੋ, ਇਹ ਹੁਣ ਅਲੋਪ ਹੋ ਗਏ ਆ।
ਆਹ ਟੈਲੀਫੋਨ ਰਿਸੀਵਰ ਆ ਜੀ। ਹਾਂਜੀ ਹਾਂਜੀ
ਆਓ ਦੇਖੋ ਉਸ ਤੋਂ ਪੁਰਾਣਾ ਟੈਲੀਫੋਨ ਆ, ਉਦੋਂ ਵੀ ਪੁਰਾਣਾ ਇੱਕ ਪਿਆ ਆ।
ਹਾਂਜੀ। ਇਹ ਪੁਰਾਣਾ ਜੀ।
ਗੈਸ ਲੈਂਪ ਆ, ਪਿੱਤਲ ਦੇ ਜਿਹੜੇ ਆ ਦਰਸ਼ਕੋ, ਜਿਹੜੀ ਸਟੋਵ ਆ ਇਹ।
ਬੱਤੀਆਂ ਵਾਲੇ ਸਟੋਪ ਹੁੰਦੇ ਸੀ।
ਹਾਂਜੀ ਹਾਂਜੀ, ਪਿੱਤਲ ਦੇ ਜਿਹੜੇ ਪ੍ਰੈਸ਼ਰ ਨਾਲ ਚੱਲਦੇ ਹੁੰਦੇ, ਗੋਲੀਆਂ ਪੈਂਦੀ ਸੀ ਇਹਨਾਂ ਦੇ।
ਹਾਂਜੀ ਹਾਂਜੀ।
ਆਹ ਬੱਤੀਆਂ ਵਾਲਾ ਸਟੋਵ ਆ। ਆਹ ਦਰਸ਼ਕੋ ਜਿਹੜਾ ਆ ਗਿਆ ਚਰਖਾ ਆ ਗਿਆ, ਤੇ ਨਾਲ ਹੀ ਤੁਸੀਂ ਵੇਖ ਸਕਦੇ ਹੋ ਵੀਸੀਆਰ ਪਿਆ ਤੇ ਪੁਰਾਣਾ ਟ੍ਰਾਂਜਿਸਟਰ ਜਿਹੜਾ ਉਹ ਤੁਸੀਂ ਵੇਖ ਸਕਦੇ ਹੋ, ਪੁਰਾਣੇ ਵੀਸੀਆਰ ਪਏ ਆ।
ਇੱਧਰ ਦੀ ਆਇਓ। ਇਹ ਨਲਕਾ ਹੁੰਦਾ ਸੀ ਪਹਿਲਾਂ।
ਹੈਂਡ ਪੰਪ, ਕੁੱਤਾ ਪੰਪ ਕਹਿੰਦੇ ਸੀ, ਉਹ ਵੀ ਪੰਪ ਜੀ, ਟਾਉਂ ਟਾਉਂ ਕਰਦਾ ਹੁੰਦਾ ਸੀ ਇਹ।
ਹਾਂ, ਕੁੱਤਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਤੇ ਆਹ ਮਧਾਣੀ ਆ ਗਈ ਤੇ ਨਾਲ ਹੀ ਆਹ ਗ੍ਰਾਮੋਫੋਨ ਜਿਹੜਾ ਰਿਕਾਰਡ ਪਲੇਅਰ।
ਉਹ ਊੜੇ ਆੜੇ ਵਾਲਾ ਦੁਪੱਟਾ ਜੀ।
ਕਿਹੜਾ ਜੀ?
ਊੜਾ ਆੜਾ ਲਿਖਿਆ, ਪਾਕਿਸਤਾਨੀ ਦੁਪੱਟੇ ਆ ਜੀ।
ਅੱਛਾ, ਊੜੇ ਆ ਪਾਕਿਸਤਾਨੀ ਦੁਪੱਟੇ। ਦਰਸ਼ਕੋ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਜਿਹੜਾ ਵਿਰਸਾ ਇਹਨਾਂ ਨੇ ਸੰਭਾਲ ਕੇ ਰੱਖਿਆ। ਪੁਰਾਤਨ ਜਿਹੜੇ ਕੋਲੇ ਵਾਲੀ ਪ੍ਰੈਸ ਦੇਖ ਲਓ, ਇਹ ਸ਼ਾਇਦ ਸਾਡੇ ਵੀ ਇੱਕ ਅੱਧੀ ਪਈ ਹੋਵੇ, ਲਾਲਟਨ ਵੀ ਪਈ ਆ। ਤੇ ਆਹ ਹੈਗੇ ਆ ਰੇਲਵੇ ਵਾਲੇ, ਇਹ ਰੇਲਵੇ ਵਾਲਾ ਲੰਪ ਬਾਈ ਨੂੰ ਕਿਤੋਂ ਲੱਭ ਗਿਆ, ਕਹਿੰਦੇ ਮੈਂ ਵਿੱਚ ਲਿਆ ਕੇ ਰੱਖਣਾ ਹੈਗਾ।
ਇਹ ਭਾਫ ਰੇਲਵੇ ਵਾਲੀ ਜੀ।
ਬਹੁਤ ਇਹਨਾਂ ਦਾ ਧੰਨਵਾਦ ਆ। ਤੇ ਨਾਲ ਹੀ ਤੁਸੀਂ ਪੁਰਾਤਨ ਜਿਹੜੀ ਆ ਲਾਲਟਨ ਦੇਖ ਸਕਦੇ ਹੋ। ਇਹ ਹੈ ਪਹਿਲਾਂ ਫੱਟੀਆਂ, ਇਹਦੇ ਨਾਲ ਆਪਾਂ ਲੜ ਵੀ ਪੈਂਦੇ ਹੁੰਦੇ ਆ ਨਾ, ਇਹ ਪੈਂਦੀ ਪੈਣ ਦੇ ਸਾਲੀ ਜਿੱਥੇ ਪੈਂਦੀ ਹੈ ਪਈ ਜਾਂਦੀ ਸੀ।
ਆ ਫੱਟੀ ਆਪਣੀ ਪਹਿਲਾਂ ਵਾਲੀ ਜੀ, ਉਵੇਂ ਹੀ ਰੱਖੀ ਹੈ ਜੀ। ਲੜ ਪੈਂਦੇ ਹੁੰਦੇ ਸੀ।
ਤੇ ਪੁਰਾਣਾ ਇਤਿਹਾਸ ਆ, ਆਪ ਤੁਹਾਡੇ ਮਧਾਣੀਆਂ ਆ ਗਈ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਆਓ ਅੱਗੇ ਆ ਚੱਲਦੇ ਹਾਂ। ਇਹ ਸਾਰਾ ਪੰਜਾਬ ਦਾ ਵਿਰਸਾ ਸਰਦਾਰ ਹਰਮੀਤ ਸਿੰਘ ਜੀ ਨੇ ਸੰਭਾਲ ਕੇ ਇੱਥੇ ਰੱਖਿਆ ਹੋਇਆ। ਤੁਸੀਂ ਦੇਖ ਸਕਦੇ ਹੋ ਛੋਟੀ ਛੋਟੀਆਂ ਮੰਜੀਆਂ ਜਵਾਕਾਂ ਨੂੰ ਪਾਉਣ ਵਾਲੀਆਂ। ਆਹ ਤੱਕੜੀ ਵੇਖ ਲਓ, ਜਿਹਦਾ ਜਿਹੜਾ ਉੱਪਰਲਾ ਡੰਡਾ ਹੁੰਦਾ ਸੀ, ਅੱਜ ਕੱਲ੍ਹ ਤਾਂ ਲੋਹੇ ਦਾ ਹੁੰਦਾ ਤੇ ਆਹ ਲੱਕੜ ਦਾ ਹੁੰਦਾ ਸੀ, ਪਿਓਰ, ਬਹੁਤ ਪੁਰਾਣੀ ਆ ਸਾਡੇ ਬਜ਼ੁਰਗਾਂ ਦੇ ਵੇਲੇ ਦੀ।
ਹਾਂਜੀ ਹਾਂਜੀ। ਲੱਕੜ ਦਾ ਜੀ।
ਆਹ ਜਿਹੜੇ ਸੇਰ ਪਏ ਆ ਜੀ ਇਹਨਾਂ ਕੋਲੇ, ਪੱਟੇ ਸੇਰਾਂ 'ਚ ਆਉਂਦੇ ਹੁੰਦੇ ਸੀਗੇ ਇਹ, ਤੁਸੀਂ ਵੇਖ ਸਕਦੇ ਹੋ।
ਬਸ। ਹਾਂਜੀ ਹਾਂਜੀ।
ਇਹਨਾਂ ਕੋਲ ਕਾਫੀ ਵੀਰ ਜੀ ਉਹਨਾਂ ਨੂੰ ਸ਼ੌਕ ਆ। ਆਹ ਹਲ ਪੰਜਾਲੀ ਤੁਸੀਂ ਦੇਖ ਸਕਦੇ ਹੋ ਤੇ ਹਲ ਪੰਜਾਲੀ ਦੇਖ ਸਕਦੇ ਹੋ, ਖੇਤੀਬਾੜੀ ਨਾਲ ਰਿਲੇਟਡ ਜਿਹੜੇ ਪਹਿਲਾਂ ਆਪਣੇ ਹੱਥੀਂ ਜਿਹੜਾ ਕੰਮ ਕਰਦੇ ਸੀ, ਉਹ ਨਾਲ ਇਹਦੇ ਰਿਲੇਟਡ ਜਿਹੜੇ ਹੈਗੇ।
ਵਾਲੀ। ਓ ਬਾਏ।
ਆਹ ਆਟਾ ਪੀਹਣ ਵਾਲੀ ਜਿਹੜੀ ਚੱਕੀ, ਦੱਸੋ ਬਾਈ ਜੀ ਤੁਸੀਂ ਜਰਾ ਕੁ।
ਇਹ ਆਟੇ ਵਾਲੀ ਚੱਕੀ ਹੈ ਜੀ ਪਹਿਲਾਂ।
ਹਾਂਜੀ ਹਾਂਜੀ, ਠੀਕ ਆ, ਪੱਥਰਾਂ ਵਾਲੀ।
ਹਾਂਜੀ, ਪਹਿਲਾਂ ਆਪਾਂ ਘਰ ਦੇ ਵਿੱਚ ਇਹਦਾ ਆਟਾ ਪੀਸ ਕੇ ਤਾਜ਼ੀਆਂ ਹੀ ਰੋਟੀਆਂ, ਆਟਾ ਬਣਾ ਕੇ ਰੋਟੀਆਂ ਖਾਂਦੇ ਹੁੰਦੇ ਸੀ।
ਠੀਕ ਹੈ ਜੀ।
ਆਹ ਕੁੱਚ ਹੋ ਗਿਆ ਜੀ। ਆਹ ਲੈਟਰ ਬਾਕਸ ਵੀ ਹੁਣ ਤਾਂ ਖਤਮ ਹੀ ਹੈ ਜੀ।
ਅੱਛਾ ਜੀ, ਹੁਣ ਖਤਮ ਹੋ ਗਏ ਤੇ ਖੁਰਪਾ ਹੋ ਗਿਆ।
ਇਹ ਆ। ਹਾਂਜੀ
ਅੱਜ ਕੱਲ ਦੇ ਬੱਚਿਆਂ ਨੂੰ ਤਾਂ ਖੁਰਪੇ ਖਰਪੇ ਦਾ ਪਤਾ ਕੋਈ ਨਹੀਂ ਹੈਗਾ।
ਹਾਂਜੀ। ਆਹ ਦੂਜਾ ਆਪਣਾ।
ਇਹ ਦਰਸ਼ਕੋ ਦੇਖ ਸਕਦੇ ਹੋ, ਪੁਰਾਣਾ ਗੱਡਾ ਜਿਹੜਾ ਤੁਸੀਂ ਪਾਰਟੀਸ਼ਨ ਵੇਲੇ ਵੇਖਿਆ ਸੀ, ਉਦੋਂ ਜਿਹੜੇ ਗੱਡੇ ਇੱਧਰੋਂ ਉੱਧਰ ਜਾਂਦੇ ਸੀਗੇ।
ਇਹਦੇ ਲੱਕੜ ਦੇ ਪਹੀਆਂ ਦੀ ਜੋੜੀ ਹੁੰਦੀ ਸੀ ਜੀ, ਉਹ ਅਸੀਂ ਲਾਹਤੀ, ਫਿਰ ਅਸੀਂ ਸਮਾਨ ਲੱਦ ਕੇ ਲਿਆਉਣਾ ਹੁੰਦਾ ਸੀ, ਛੋਟੇ ਟਾਇਰ ਪਾਲੇ ਜੀ।
ਤੇ ਅੱਛਾ ਜੀ, ਅੱਛਾ ਚਲੋ, ਬਹੁਤ ਇਹਨੂੰ ਮੋਡੀਫਾਈ ਕਰਤਾ ਇਹ।
ਇਹ ਸੰਤਾਲੀ ਤੋਂ ਪਹਿਲਾਂ ਦਾ ਜੀ।
ਹਾਂ, ਸੰਤਾਲੀ ਵੇਲੇ ਉਹਦੇ ਵਿੱਚ।
ਹਾਂ, ਇਹ ਪਿੱਤਲ ਦੀ ਮੀਨਾਕਾਰੀ, ਉਹ ਵੀ ਜਿਵੇਂ ਸ਼ੇਰ ਆ ਵਿੱਚ ਮੋਰਨੀਆਂ, ਇਹ ਵਿੱਚ ਉਵੇਂ ਪਿੱਤਲ ਦਾ ਬਣਿਆ ਹੁੰਦਾ, ਪਿੱਤਲ ਦੇ ਤਾਂਬੇ ਦੀ ਮੀਨਾਕਾਰੀ ਹੁੰਦੀ ਸੀ ਜੀ।
ਹਾਂਜੀ ਹਾਂਜੀ, ਠੀਕ ਠੀਕ ਠੀਕ।
ਹਾਂਜੀ ਹਾਂਜੀ।
ਇਹ ਸੀਗੇ ਤੁਹਾਡਾ ਸਰ ਜੀ, ਧੰਨਵਾਦ। ਕਿਹੜੇ ਪਿੰਡ ਤੋਂ ਆਏ ਹੋਏ ਹੋ?
ਮੇਰਾ ਪਿੰਡ ਦੂਹੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਅੱਛਾ ਅੱਛਾ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਿਹੜੀ ਆ ਪੰਜਾਬ ਦਾ ਵਿਰਸਾ ਸੰਭਾਲ ਕੇ ਰੱਖਿਆ ਤੇ ਨਾਲੇ ਆਪਾਂ ਦਰਸ਼ਕਾਂ ਨੂੰ ਦਿਖਾਇਆ।
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਖੁਸ਼ੀ ਦੀ ਗੱਲ ਤੁਹਾਨੂੰ ਮਿਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਹਰਮੀਤ ਸਿੰਘ ਜੀ। ਇਸ ਤਰ੍ਹਾਂ ਹੀ ਸਾਨੂੰ ਵੀ ਕੋਈ ਚੀਜ਼ ਲੱਭੂ ਤਾਂ ਅਸੀਂ ਤੁਹਾਨੂੰ ਲਿਆ ਕੇ ਦੇ ਦਾਂਗੇ ਜੀ।
ਇੱਕ ਅਸੀਂ ਹੋਰ ਮੈਸੇਜ ਦੇਣਾ ਚਾਹੁੰਦੇ ਹਾਂ ਜੀ।
ਹਾਂਜੀ ਹਾਂਜੀ,
ਆਪਾਂ ਨੂੰ ਨਾ ਦਿਨੋਂ ਦਿਨ ਗਰਮੀ ਬਹੁਤ ਵੱਧ ਰਹੀ ਹੈ ਜੀ।
ਵੱਧ ਰਹੀ ਆ।
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਵੀ ਹਰ ਇੱਕ ਬੰਦੇ ਨੂੰ ਰੁੱਖ ਲਾਉਣੇ ਚਾਹੀਦੇ ਆ ਜੀ।
ਠੀਕ ਹੈ ਜੀ, ਧੰਨਵਾਦ।
ਜੇ ਆਪਾਂ ਰੁੱਖ ਲਾਵਾਂਗੇ, ਆਪਣੀ ਗਰਮੀ ਘਟੂ ਜੀ, ਪ੍ਰਦੂਸ਼ਣ ਬਹੁਤ ਵੱਧ ਰਿਹਾ ਜੀ।
ਹਾਂ, ਦੇਖੋ ਇਹਨਾਂ ਦਿਨਾਂ 'ਚ ਠੰਡ ਪੂਰੀ ਹੋ ਜਾਂਦੀ ਸੀ, ਲੇਕਿਨ ਅਜੇ ਗਰਮੀ ਆ, ਠੰਡ ਆਉਣ ਦਾ ਨਾਂ ਨਿਸ਼ਾਨ ਨਹੀਂ ਹੈਗਾ।
ਹਾਂਜੀ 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 ਹਾਂਜੀ। ਅਸੀਂ ਹੁਣ ਜਿਵੇਂ ਕੁਦਰਤੀ ਚਿੜੀਆਂ ਨਹੀਂ ਜੀ, ਆਪਣੀਆਂ ਦੇਸੀ ਚਿੜੀਆਂ ਲੋਪ ਹੋ ਚੁੱਕੀਆਂ।
ਜੀ ਜੀ
ਅਸੀਂ ਕਮਰੇ ਬਣਾ ਕੇ ਪੱਕੇ ਤੇ ਕੱਚੀਆਂ ਛੱਤਾਂ ਲਿਆ ਜੀ।
ਜੀ ਜੀ
ਆਪਣੇ ਘਰ ਦੇ ਵਿੱਚ ਹਜ਼ਾਰਾਂ ਦੇ ਧਰੇ ਦੇਸੀ ਚਿੜੀਆਂ ਰਹਿੰਦੀਆਂ ਜੀ, ਕਿਉਂਕਿ ਉਹਨਾਂ ਦਾ ਪਹਿਲਾਂ ਹੁਣ ਰੈਣ ਬਸੇਰੇ ਹੀ ਖਤਮ ਹੋ ਗਏ ਜੀ।
ਜੀ ਜੀ, ਖਤਮ ਹੋ ਗਏ ਬਾਈ, ਸਹੀ ਗੱਲ।
ਹਾਂਜੀ ਹਾਂਜੀ
ਇਹ ਦਰਸ਼ਕੋ, ਜਿਹੜੀਆਂ ਹੈਗੀਆਂ ਇਹ ਸਿੱਖ ਡਾਕ ਟਿਕਟਾਂ ਨੇ, ਇੱਧਰ ਵੀ ਹੈਗੇ ਨਾਲ ਹੈਗੇ, ਆਪਾਂ ਦੇਖ ਸਕਦੇ ਹਾਂ।
ਹਾਂਜੀ ਹਾਂਜੀ।
ਇਹ ਹੈ ਸਿੱਖ ਡਾਕ ਟਿਕਟਾਂ, ਤੁਸੀਂ ਦੇਖ ਸਕਦੇ ਹੋ। ਇਹ ਬਾਈ ਹੁਣਾਂ ਨੇ ਜਿਹੜੇ ਹਰਮੀਤ ਸਿੰਘ ਸੀਗੇ, ਇਹਨਾਂ ਨੇ ਸਾਰਾ ਵਿਰਸਾ, ਕੋਈ ਵੀ ਚੀਜ਼ ਕਿਤੋਂ ਮਿਲਦੀ ਹੈ, ਇਹ ਲਿਆ ਕੇ ਇੱਥੇ ਜਿਹੜੇ ਆ ਜਿਸ ਤਰ੍ਹਾਂ ਇਹ ਮੇਲੇ ਹੋ ਗਏ, ਉਹਦੇ ਵਿੱਚ ਲਿਆ ਕੇ ਰੱਖਦੇ ਹੈਗੇ ਆ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਦਰਸ਼ਕੋ, ਇਹ ਸੀ ਕਿਲਾ ਰਾਏਪੁਰ ਦਾ ਤਿੰਨ ਦਿਨਾਂ ਦਾ ਜਿਹੜਾ ਮੇਲਾ। ਅੱਜ ਹੈ ਪੰਜ ਤਰੀਕ ਤੇ ਅੱਜ ਵੀ ਮੈਂ ਆਇਆ ਹੋਇਆ ਤੇ ਕੱਲ੍ਹ ਵੀ ਆਵਾਂਗਾ, ਲੇਕਿਨ ਜਿਹੜਾ ਇਹ ਮੇਲਾ ਕਾਫੀ ਠੰਡਾ ਰਿਹਾ, ਕਿਉਂਕਿ ਕਿਸਾਨ ਭਰਾ ਇਹਨਾਂ ਦੇ ਦੱਸਣ ਮੁਤਾਬਕ ਜਿਹੜੇ ਮੇਲੇ ਦੇ ਆਰਗੇਨਾਈਜ਼ਰ ਨੇ ਵੀ ਇੱਕ ਤਾਂ ਜਿਹੜੇ ਆ ਵੋਟਾਂ ਵਾਲੇ ਫਾਰਮ ਭਰੇ ਜਾ ਰਹੇ ਆ, ਇੱਕ ਜਿਹੜੇ ਆ ਲੋਕ ਆਪਦੇ ਵਾਢੀਆਂ 'ਚ ਮਸ਼ਰੂਫ ਹੋ ਕੇ ਉਧਰ ਬਿਜ਼ੀ ਹੋ ਗਏ ਆ। ਇਸ ਕਰਕੇ ਜਿਹੜਾ ਇਹ ਮੇਲਾ ਘੱਟ ਭਰਿਆ, ਕਿਉਂਕਿ ਜਿਹੜਾ ਕਿਲਾ ਰਾਏਪੁਰ ਦਾ ਨਾਂ ਹੈਗਾ ਉਹ ਨਾਂ ਹੀ ਬਥੇਰਾ ਹੈਗਾ, ਲੇਕਿਨ ਉਸ ਦੇ ਬਾਵਜੂਦ ਵੀ ਜਿਹੜਾ ਇਹ ਮੇਲਾ ਅੱਜ ਦੂਜੇ ਦਿਨ ਦੇ ਵਿੱਚ ਵੀ ਠੰਡਾ ਰਿਹਾ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਰੱਬ ਰਾਖਾ ਜੀ। ਜਿਹੜੇ ਮੇਰੇ ਵੀਰ ਭਾਈਆਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਤਾਂ ਕਰ ਲੈਣ ਜ਼ਰੂਰ ਔਰ ਕਮੈਂਟਸ ਕਰਿਆ ਕਰਨ ਵੀ ਕਿਹੜੇ ਤੁਸੀਂ ਕਿੱਥੋਂ ਕਿੱਥੋਂ ਜਿਹੜਾ ਇਹ ਮੇਲਾ ਦੇਖ ਰਹੇ ਹੋ, ਕੀ ਉਹ ਕਮੈਂਟਸ ਕਰਦੇ ਆ ਇਸ ਮੇਲੇ ਦੇ ਬਾਰੇ, ਮੈਨੂੰ ਕਮੈਂਟਸ ਕਰਕੇ ਜ਼ਰੂਰ ਦੱਸਣਾ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।